ਸਾਈਕਲ ਕੱਢਿਆ ਵਿੱਚੋਂ। ਤੇ ਆਹ ਮਿੱਟੀ ਮਿੱਟੀ ਹੋਈ ਆ। Simu ਕਹਿੰਦੀ ਧੋ ਦੇ, ਰੋਈ ਜਾਂਦੀ। ਮੈਂ ਕਿਹਾ ਚੁੱਪ ਕਰਾਈ। ਆਹ ਉਹਦੀ ਸੀਟ ਟੁੱਟ ਗਈ। ਆਹ ਸੀਟ ਕਿੱਥੇ ਹੈਗੀ? ਸੀਟ ਹੀ ਹੈ ਨਹੀਂ।
ਸੀਟ ਉਹਦੇ ਥੱਲੇ ਬਾਲੇ ਦੇ ਆ ਕੇ ਨੱਪ ਗਈ ਹੋਣੀ। ਬਾਲੇ ਥੱਲੇ ਆ ਕੇ ਨੱਪ ਨੁੱਪ ਗਈ ਹੋਣੀ ਆ ਸੀਟ।
ਤੇ ਖਲਾਰਾ ਅੱਜ ਭਾਂਡਿਆਂ ਦਾ ਹੀ ਰਹਿ ਗਿਆ ਹਨਾ।
ਹਾਂਜੀ, ਭਾਂਡਿਆਂ ਦਾ ਤੇ ਕੱਪੜਿਆਂ ਦਾ ਵਾ। ਕੱਪੜੇ ਧੁੱਪ ਗਏ ਸਾਰੇ, ਅੱਜ ਸੁੱਕ ਜਾਣੇ ਆ। ਜੋੜ ਜੋੜ ਕੇ ਤੇ ਰੱਖ ਦਈਏ ਹੁਣ।
ਕੋਈ ਅੰਦਰੋਂ ਤੇ ਗਈ ਚੌਂਕ। ਪੁੱਤ ਧੋਣਾ, ਧੋਣਾ, ਬੱਤੀ ਆ ਲੈਣ ਦੇ ਮੇਰਾ ਪੁੱਤ, ਧੋ ਦੇਣਾ।
ਬੱਤੀ ਆ ਲੈਣ ਦੇ ਪੁੱਤ, ਫਿਰ ਕੰਮ ਕਰਦੇ ਆ, ਪੈਪ ਲਾਉਣੇ।
ਬੱਤੀ ਤੇ ਰਸੋਈ ਆ। ਸਾਫ਼ ਕਰ, ਹੁਣ ਸ਼ੁਰੂ ਕਰੀਏ ਕੰਮ।
ਬੱਤੀ ਆਉਂਦੀ ਫਿਰ ਕਰਦੇ ਆ ਨਾ, ਪੈਪ ਲਾ ਕੇ ਛਾਨਣਾ ਛੁਨਣਾ ਸਾਰਾ ਕੁਝ ਧੋ ਦਿੰਨੇ।
ਹਾਂ।
ਫਿਰ ਭਾਂਡੇ ਲਾ ਦਿੰਨੇ।
ਪੁੱਤਰ, ਕਰਨ ਨੂੰ ਜੀ ਨਹੀਂ ਕਰਨ ਡਿਆ ਕੁਝ ਨਾ, ਥੱਕ ਗਏ। ਥੱਕ ਗਏ। ਆਨੂ, ਆਨੂ ਮੇਰੀ।
ਪਾਪਾ, ਚੀਜ਼ੀ ਵਾਲਾ ਆ ਗਿਆ। ਚੀਜ਼ੀ ਵਾਲਾ ਆਇਆ ਉੱਥੇ।
ਜਿਹੜੀਆਂ ਅੰਦਰ ਇੰਨੀਆਂ ਚੀਜ਼ੀਆਂ।
ਕਿਹੜੀਆਂ ਚੀਜ਼ੀਆਂ ਆਇਆ? ਕਿੱਥੇ ਆ ਚੀਜ਼ੀਆਂ?
ਉੱਥੇ ਲੰਘ ਗਿਆ ਇੱਧਰ।
ਹੈ ਨਹੀਂ ਗਾ।
ਉੱਥੇ। ਇੱਧਰ ਲੰਘ ਗਿਆ। ਭੱਜ ਕੇ, ਭੱਜ ਕੇ।
ਜਾਂਦੀਆਂ ਵੇ ਤੂੰ। ਲੈ ਲਾ ਜਾ।
कितना आओ? तुम बहुत तेज गए हो, मैं डेरा को मारूं। पीछे तो बहुत तेज जा रहा है।
ਪੇਟੀ 'ਚ ਛੇਕ ਹੋ ਗਏ। ਥੱਲਾ ਸਾਰਾ ਗਲ ਗਿਆ।
ਗਲੀ।
ਗਲੀ ਆ। ਤਾਂ ਹੀ ਜੰਗਾਲੀਆਂ ਗਈਆਂ ਰਜਾਈਆਂ ਵੀ। ਇੱਥੇ ਹੁਣ ਸਫਾਈ ਸਫਾਈ ਕਰਦੇ ਆ।
ਚਲੋ, ਕੱਢੀਏ ਬਾਹਰ।
ਹਾਂਜੀ।
ਆਹ ਲਓ ਚਾਬੀ। ਕੱਪੜੇ ਵਿਖਾਲ ਦੋ। ਸਭ ਕੁਝ ਆ ਗਿਆ। ਟੀਵੀ, ਟਾਵੀ, ਕੱਪੜੇ ਜਿੰਨੇ ਸੀ। ਆਹ ਓਵਨ ਹੈ।
ਠੀਕ ਆ, ਹਜੇ ਰਹਿਣ ਦੋ ਇਹਨੂੰ ਬੰਦ ਹੀ।
ਠੀਕ।
ਹਜੇ ਬਹੁਤ ਖਲਾਰਾ ਵਾ।
ਬੰਦ ਕਰ ਦੇ।
ਡਿੱਗੀ ਚ ਵੀ ਆ?
ਡਿੱਗੀ ਖਾਲੀ। ਮੈਂ ਤੇ ਸੋਚਿਆ।
ਠੀਕ ਆ।
ਲਓ ਜੀ, ਲੈ ਆਂਦਾ ਸਮਾਨ ਜਿਹੜਾ ਉਸ ਦਿਨ ਹੜ੍ਹ ਦੇ ਵਿੱਚ ਕੱਢਿਆ ਸੀ, ਜਸਮੀਤ ਦੇ ਪਿੰਡ ਸੀ, ਤੇ ਉਹ ਸਮਾਨ ਲਿਆ ਤਾ ਗੱਡੀ 'ਚ, ਹੁਣ ਆਪੇ ਕੱਢ ਲੈਣਗੇ ਜਸਮੀਤ ਹੋਣੀ। ਤੇ ਹੁਣ ਨਿਆਣੇ ਕਹਿੰਦੇ ਵੀ ਸਾਡੇ ਵਾਸਤੇ ਲਿਆ ਕੋਈ ਪਾਪਾ, Simu ਕਹਿਣ ਡਈ ਆ, ਤੇ ਮੈਂ ਵੀ ਚਲੋ ਲਿਆ ਦਿੰਦੇ ਆ। ਤੇ ਬਾਕੀ ਜੀ ਵਧੀਆ, ਅੱਗੇ ਅੱਗੇ ਤੁਹਾਨੂੰ ਅਪਡੇਟ ਦੇਈ ਜਾਵਾਂਗੇ ਨਾਲ ਨਾਲ। ਅੱਜ ਦੇ ਵਲੌਗ 'ਚ ਇਹ ਪਾਰਟ ਵਿੱਚ ਇੰਨਾ ਕੁ। ਬਾਕੀ ਜਸਮੀਤ, ਗਾਈ ਨੂੰ ਤੇਲ ਦਵਾ ਦਿਓ, ਹੈਂ, ਗਾਈ ਗਰਮੀ ਮਨਾਉਂਦੀ ਹੈ।
ਹਾਂਜੀ, ਹਾਂਜੀ।
ਚਲੋ। ਹਾਂ। ਰਾਤ ਸੁੱਤੀ ਤੇਰੇ ਨਾਲ ਆ?
ਹਾਂਜੀ।
ਤੇ ਹੁਣ ਉੱਠ ਕੇ ਮੇਰੇ ਕੋਲ ਆ ਗਈ ਹੈ।
ਨਹੀਂ, ਮੇਰੇ ਨਾਲ ਸੁੱਤੀ ਵੀ ਕਿੱਥੇ ਆ, ਸੁੱਤੀ ਵੀ ਮੰਮਾ ਨਾਲ ਹੀ। ਜਦੋਂ ਸੌਣਾ ਹੁੰਦਾ ਤਾਂ ਮੰਮਾ ਕੋਲ ਚਲ ਜਾਂਦੀ ਹੈ ਨਾ, ਫਿਰ ਮੈਂ ਚੁੱਕ ਕੇ ਤੇ ਆਪਣੇ ਨਾਲ ਪਾ ਲਈ। ਹੁਣ ਫੇਰ ਜਦੋਂ ਅੱਖਾਂ ਖੁੱਲੀਆਂ ਫੇਰ ਤੁਹਾਡੇ ਕੋਲ।
ਤੂੰ ਆ ਜਾ।
ਤੇ ਜਦੋਂ ਸਾਰੀ ਦਿਹਾੜੀ ਮੈਂ ਇਹਨੂੰ ਫੜਨਾ ਹੀ ਨਹੀਂ, ਏਦਾਂ ਹੀ ਹੋਣਾ, ਸਾਰੀ ਦਿਹਾੜੀ ਕੰਮ ਕਰਦੇ ਰਹਿਣਾ ਵਾ।
Simu ਲਾਡਾ ਆ, ਆ ਮਾਡਾ ਆ।
ਦੀਦ ਲਾਡਾ ਏ।
ਹੈਂ? ਆਹੋ ਤੇ ਤੂੰ ਲਾਡਾ।
ਪਾਪਾ, ਹੁਣ ਤੇ ਥੱਕ ਗਏ ਆ ਕੰਮ ਕਰ ਕਰਕੇ, ਸਰੀਰ ਆਕੜ ਗਏ ਆ ਤੇ ਕੰਮ ਹਜੇ ਵੀ ਨਹੀਂ ਮੁੱਕਦਾ। ਕੀ ਕਰੀਏ, ਦੱਸੋ ਹਾਂ ਕੁਝ।
ਇਸ ਤਰ੍ਹਾਂ ਕੰਮ ਤੇ ਮੁੱਕਣੇ ਨਹੀਂ ਜਿਉਂਦਿਆਂ ਜਿਉਂਦਿਆਂ, ਪਰ ਆਪਣੇ ਵੱਲੋਂ ਜਿੰਨਾ ਹੁੰਦਾ ਕਰੀਏ।
ਦੋ ਜਣੇ ਹੋਰ ਹੁੰਦੇ ਤੇ ਫੇਰ ਕੰਮ
ਕੰਮ ਵਾਲੇ, ਹਾਏ, ਦੋ ਜਣੇ ਹੋਰ। ਕੱਲ ਪੱਪੂ ਚਾਚਾ ਹੈ, ਦੂਜਾ ਉਹਨਾਂ ਦਾ ਭਈਆ, ਗੀਤਾ ਆਂਟੀ, ਮੈਂ, ਤੁਸੀਂ, ਪੰਜ ਜਣੇ, ਪਾਪਾ ਵੱਖਰੇ ਉੱਥੋਂ ਸਮਾਨ ਲਿਆਉਣ ਨੂੰ, ਛੇ ਜਣੇ।
ਅੱਜ ਮੁੱਕ ਜਾਣਾ ਸੀ, ਦੋ ਚਾਰ ਜਣੇ।
ਛੇ ਜਣੇ ਡਏ ਹਾਂ ਕੱਲ, ਫੇਰ ਵੀ ਇੱਕੋ ਹੀ ਪੇਟੀ ਦਾ ਕੰਮ ਹੋਇਆ ਵਾ।
ਪੇਟੀ ਉੱਤੇ ਚੜ੍ਹਨੀ ਆ?
ਆਹ ਪੇਟੀ ਉੱਤੇ ਚਾੜ੍ਹਨੀ ਆ, ਇਹ ਉੱਤੇ ਚਾੜ੍ਹ ਕੇ ਤੇ ਭਰਨੀ ਆ, ਉਹ ਜਿਹੜੇ ਕੱਪੜੇ ਭਰਨੇ ਆ ਸਾਰੇ।
ਜਿਹੜੇ ਥੱਲੇ ਪਏ।
ਆਹੋ, ਸ਼ਾਮ ਨੂੰ ਜਦੋਂ ਇੱਕ ਪੇਟੀ ਕੁ ਚੁਬਾਰੇ ਤੋਂ ਭਰ ਕੇ ਆਏ ਨਾ, ਤੇ ਥੱਕ ਗਏ, ਚਾਹ ਪੀਤੀ, ਚਾਹ ਪੀ ਕੇ ਫਿਰ ਹਿੱਲਿਆ ਹੀ ਨਹੀਂ ਗਿਆ, ਫਿਰ ਹੋ ਗਿਆ ਬਸ ਬੰਦ ਕਰ ਦਈਏ ਹੁਣ ਕੰਮ।
ਚਲੋ, ਅਰੇ ਅਲਮਾਰੀਆਂ ਖਰਾਬ ਹੋ ਗਈਆਂ।
ਹਾਂਜੀ।
ਅੱਜ ਹੋ ਸਕਦਾ ਅਲਮਾਰੀ ਵੀ, ਮੇਰਾ ਮਨ ਬਣ ਡਿਆ ਵੀ ਲੈ ਆਵਾਂ।
ਹਾਏ ਪਾਪਾ, ਖਰਚਾ ਹੋਰ ਕਿਸੇ ਬੰਨੇ ਲਾਉਣ ਦਾ ਸੋਚਿਆ ਸੀ ਤੇ ਸਾਰਾ ਇੱਧਰ ਹੋਈ ਜਾਂਦਾ ਹਨਾ। ਕਿੰਨਾ ਦੁੱਖ ਜਿਹਾ ਲੱਗਦਾ ਫੇਰ ਬਣੀਆਂ ਚੀਜ਼ਾਂ ਨੂੰ ਬਣਾਉਣ ਤੇ ਬਹੁਤਾ ਹੀ ਦੁੱਖ ਲੱਗਦਾ, ਖਰਾਬ ਹੋਈਆਂ ਚੀਜ਼ਾਂ।
ਇਹਦੀਆਂ ਨਾ ਸੁੱਟਣ ਤੇ ਨਵੀਆਂ ਕੌਣ ਲਿਆਏ, ਕਿਤੇ ਵਿਕਣ ਹੀ ਨਾ ਚੀਜ਼ਾਂ।
ਹਾਏ, ਪਰ ਟਾਈਮ ਹੁੰਦਾ ਨਾ ਕੋਈ, ਜਦੋਂ ਕਿਤੇ ਘਰ ਬਣਾਉਂਦੇ, ਫੇਰ ਕਿਤੇ ਨਵੀਆਂ ਨਵੀਆਂ ਚੀਜ਼ਾਂ ਲਾਉਂਦੇ। ਇਹੋ ਹੀ ਸੋਚਿਆ ਸੀ ਨਾ ਮੰਮੀ, ਹਨਾ, ਕਿ ਚੱਲ ਉਦੋਂ ਲੈਂਦੇ, ਹੁਣ ਫੇਰ ਉਹੀ, ਉਦੋਂ ਨੂੰ ਫੇਰ ਉਦਾਂ ਦੀਆਂ ਹੋ ਜਾਣੀਆਂ, ਫੇਰ ਕਹਿਣਾ ਹਾਏ ਅਜੇ ਹੁਣ ਤੇ ਲਈਆਂ ਸੀ ਆਪਾਂ।
ਫਿਰ ਤੇ ਦੁਕਾਨਦਾਰ ਭੁੱਖੇ ਮਰ ਜਾਣ ਜਦੋਂ ਉਹਨਾਂ ਨੂੰ ਆਪਣੀ ਚੀਜ਼ ਵੇਖੀ ਤੇ।
ਟਾਈਮ ਹੋਣਾ ਚਾਹੀਦਾ ਹਰ ਇੱਕ ਚੀਜ਼ ਦਾ, ਟਾਈਮ ਨਾਲ ਹੀ ਚੀਜ਼ ਚੰਗੀ ਲੱਗਦੀ।
ਬਹੁਤਾ ਪਾਣੀ ਨਾ ਆਇਆ ਨਾ।
ਹਾਂਜੀ, ਪਾਣੀ ਨਾਲ ਗਲ ਗਈ ਆ ਨਾ, ਗਲ ਗਈ। ਉਦਾਂ ਉਹ ਤਖਤਾ ਹੀ ਟੁੱਟਿਆ ਸੀ, ਲਵਾ ਲੈਣਾ ਸੀ ਆਪਾਂ।
ਪਾਣੀ ਨਾਲ ਗਲ ਗਈ, ਫੁੱਲ ਗਈ ਸਾਰੀ।
ਬੂਹੇ ਤੱਕ ਫੁੱਲ ਗਏ ਆ।
ਹਾਂਜੀ।
ਅੰਦਰਲੇ ਪਾਸੇ ਵਾਲੇ ਬੂਹੇ ਫੁੱਲ ਗਏ ਸਾਰੇ।
ਚਲੋ ਹੜ੍ਹ ਵੀ ਵੇਖ ਲਏ ਆਪਾਂ, ਹੋਰ ਇਹੋ ਹੀ ਰਹਿ ਗਿਆ ਸੀ ਜ਼ਿੰਦਗੀ 'ਚ ਵੇਖਣ ਵਾਲਾ ਹੜ੍ਹ, ਉਹ ਵੀ ਵੇਖ ਲਏ, ਗਰਮੀ ਵੀ ਵੇਖ ਲਈ, ਰੇਤਾ ਵੀ ਵੇਖ ਲਈ, ਲੜਾਈ ਵੀ ਵੇਖ ਲਈ, ਸਾਰਾ ਕੁਝ ਵੇਖ ਲਿਆ, ਸਾਰੇ ਦੁੱਖ ਵੇਖ ਲਏ ਜ਼ਿੰਦਗੀ 'ਚ।
ਹੁਣ 88 ਚ ਵੇਖਿਆ ਸੀ, ਪਰ ਉਹਦੇ ਨਾਲੋਂ ਵੱਡਾ ਸੀ ਇਹ ਹੜ੍ਹ।
ਆ ਵੇਖੀ ਅਨੂ ਦੀ ਬੋਤਲ ਖੁੱਲ੍ਹੀ ਗਈ।
88 ਦਾ ਹੜ੍ਹ ਵੇਖਿਆ ਮੈਂ ਪਿੰਡ ਆਪਣੇ 88 ਦਾ।
ਮਤਲਬ ਵੀ ਇਦਾਂ ਹੀ ਇਹਨਾਂ ਨੇ ਤੇ ਵੇਖਿਆ, ਇਹਨਾਂ ਤੇ ਕਿਹੜਾ ਪਾਣੀ ਆਉਂਦਾ ਵਾ, ਇਦਾਂ ਹੀ ਵੀ ਜਿੱਦਾਂ ਗੱਲਾਂ ਸੁਣੀਆਂ।
ਸਾਡੇ ਪਾਣੀ ਚੜ੍ਹਦਾ ਹੀ ਨਹੀਂ।
ਕਿੱਥੋਂ ਵੇਖਿਆ ਸੀ? ਕਿੱਥੇ ਆਇਆ ਸੀ ਪਾਣੀ?
ਇੱਥੇ ਹੀ।
ਉਧਰ ਬਾਹਰ ਵਾ।
ਇੱਥੇ ਹੀ ਆਇਆ ਸੀ ਡੇਰੇ, ਇੱਥੇ ਆਇਆ ਸੀ ਰਤੇ ਪਾਪਾ ਆਇਆ ਸੀ ਨਾ 88 ਦਾ ਹੜ੍ਹ, ਇੱਥੇ ਆਇਆ ਸੀ ਨਾ।
ਇੱਥੇ ਤੇ ਆਇਆ ਸੀ।
ਇੱਥੇ ਤੇ ਆਇਆ।
88 ਦਾ ਹੜ੍ਹ ਬਹੁਤ।
ਇਦਾਂ ਹੀ ਗੱਲਾਂ ਸੁਣੀਆਂ ਹੋਣੀਆਂ ਕਿ ਆਇਆ ਵਾ ਇਦਾਂ ਜਿੱਦਾਂ ਹੋਣੇ।
ਇਹ 88 ਨਾਲੋਂ ਵੀ ਜ਼ਿਆਦਾ ਸੀ।
ਇਹ ਤੇ ਜ਼ਿਆਦਾ ਹੈ।
ਇਹ ਬੜਾ ਜ਼ਿਆਦਾ ਸੀ। ਤੁਹਾਡੇ ਤੇ ਡਰੇਨ ਭਰੀ।
ਪਤਾ ਐਰਕੀ ਪਾਪਾ ਜੀ, ਪਤਾ ਜਿੰਨੀ ਸੇਵਾ ਹੋਈ ਆ ਨਾ ਐਰਕੀ, ਤੇ ਜਿੰਨਾ ਲੋਕਾਂ ਨੇ ਮਤਲਬ ਹੈਲਪ ਕੀਤੀ ਆ, ਉਹ ਹੜ੍ਹ ਦਾ ਪਤਾ ਹੀ ਨਹੀਂ ਲੱਗਾ।
ਜਿਹਦਾ ਘਰ ਉਹ ਡੁੱਬ ਕੇ ਤੇ
ਬਹੁਤ ਸੇਵਾ।
ਹਨਾ, ਜਿੰਨਾ ਵੈਸੇ ਨੁਕਸਾਨ ਹੋਇਆ ਵਾ, ਚਲੋ ਹੋਇਆ ਤੇ ਕਿਸਾਨ ਵੀਰਾਂ ਦਾ ਹੀ ਆ ਸਾਡਿਆਂ ਦਾ ਵੀ ਉਹਨਾਂ ਦੀਆਂ ਪੈਲੀਆਂ, ਪਰ ਜਿੰਨਾ ਦੂਜਿਆਂ ਨੇ ਇੰਨਾ ਮੌਜ ਲੁੱਟੀ ਆ ਨਾ ਇਹ ਚੀਜ਼ ਦੀ ਕਿ ਕਿਤੇ ਛੱਡ ਗੱਲ ਦੋ।
ਕਦੀ ਨਾ ਮੇਰੇ ਅੱਖਾਂ ਨੂੰ ਵੀ ਮੈਂ ਕੋਸ਼ਿਸ਼ ਕਰਨਾ ਵੀ ਅੱਥਰੂ ਨਾ ਟਪਕਣ।
ਹਾਂਜੀ।
ਕੁਝ ਵੀ ਹੋ ਜੇ, ਮੈਂ ਇੰਨਾ ਬਿਮਾਰ ਹੋ ਗਿਆ, ਮਰਨ ਲੱਗਿਆ ਵੀ, ਆਪਣੇ ਸੋਚਿਆ ਵੀ ਹੁਣ ਨਹੀਂ ਬਚਣਾ, ਪਰ ਨਹੀਂ, ਮੈਂ ਹੁਣ ਪ੍ਰਣ ਲਿਆ। ਤੇ ਜਦੋਂ ਸੇਵਾ ਤੇ ਗਏ ਨਾ ਭਾਜੀ ਨਾਲ, ਦਾ ਪੰਜਾਬ ਵਾਲਿਆਂ ਨੂੰ, ਤੇ ਜੇ ਹੜ੍ਹ ਆਇਆ, ਪਾਣੀ ਦਾ ਹੜ੍ਹ ਆਇਆ ਤੇ ਟਰਾਲੀਆਂ ਦਾ ਵੀ ਹੜ੍ਹ ਹੀ ਆਇਆ।
ਹਾਂਜੀ। ਹੜ੍ਹ ਹੀ ਆ ਗਿਆ।
ਉਦੋਂ ਮੇਰੇ ਜਿਹੜਾ ਵੀ ਇਸ ਤਰ੍ਹਾਂ ਰੁੱਗ ਜਿਹਾ ਭਰਿਆ ਗਿਆ ਮਨ 'ਚ ਵੀ ਹੈ ਇੰਨੇ ਲੋਕ ਪਿਆਰ ਕਰਦੇ ਆਪਸ ਵਿੱਚ ਸਾਡੇ ਨਾਲ, ਮਾੜੀ ਜਿਹੀ ਮੁਸੀਬਤ ਆਈ, ਉਹ ਮੁਸੀਬਤ। ਤੇ ਇੰਨਾ ਕੁਝ, ਇੰਨੀਆਂ ਟਰਾਲੀਆਂ, ਇੰਨਾ ਰਾਸ਼ਨ।
ਜਿਹੜੇ ਮਤਲਬ ਕਿ ਇਦਾਂ ਕਿਸਾਨ ਆ ਨਾ, ਜਿੱਦਾਂ ਡੇਰਿਆਂ ਤੇ ਬੈਠੇ ਪਾਪਾ ਜੀ, ਜਿਨ੍ਹਾਂ ਦੀਆਂ ਪੈਲੀਆਂ ਮਰ ਗਈਆਂ, ਝੋਨਾ ਹਨਾ, ਠੇਕੇ ਤੇ ਲੈ ਲੈ ਵੀ ਲੋਕਾਂ ਵਾਹੀਆਂ, ਪਰ ਇੱਕ ਗੱਲ ਉਹਨਾਂ ਨੇ ਫਿਰ ਵੀ ਨਹੀਂ ਗਾਂਹ ਹੋ ਕੇ ਕੋਈ ਚੀਜ਼ ਫੜੀ।
ਹਾਂ, ਉਹਨਾਂ ਨੇ
ਉਹਨਾਂ ਦੇ ਮੈਂ ਵੇਖਣ ਡਈ ਆ ਨਾ ਵੀਡੀਓਜ਼ ਵੀ ਮੈਂ ਵੇਖਨੀ ਆ, ਜਾਂ ਮੈਨੂੰ ਦੱਸਦੇ ਵੀ ਆ ਕਈ ਕਿ ਦੀਦੀ ਸਾਡੇ ਚੈਨਲ ਤੇ ਆਪਣਾ ਪਾ ਦਿਓ ਕਿ ਅਸੀਂ ਨਹੀਂ ਵੀ ਅਗਾੜੀ ਹੋ ਕੇ ਮੰਗ ਸਕਦੇ, ਤੇ ਤੁਸੀਂ ਵੀ ਸਾਡੀ ਹੈਲਪ ਕਰ ਦਿਓ ਥੋੜ੍ਹੀ ਬਹੁਤੀ ਕਿ ਚੈਨਲ ਆਪਣੇ ਤੇ ਪਾ ਦਿਓ। ਤੇ ਵੀ ਉਹ ਵਿਚਾਰੇ ਫੇਰ ਨਹੀਂ ਮੰਗਦੇ, ਉਹਨਾਂ ਦਾ ਇੰਨਾ ਨੁਕਸਾਨ ਹੋ ਗਿਆ।
ਬੰਦਾ ਵਾ,
ਹਾਂਜੀ।
ਉਹ ਵਿਖਾ ਦਾਂਗਾ ਮੈਂ ਘਰ ਉਹਨਾਂ ਦਾ, ਪਹਿਲਾਂ ਵੀ ਵਿਖਾ ਲਿਆ ਸੀ ਮੈਂ ਉਹਦਾ ਘਰ।
ਹਾਂਜੀ।
ਦੋ ਬੇਟੀਆਂ ਨੇ ਉਹਦੀਆਂ, ਲੜਕਾ ਤਾਂ ਪਤਾ ਨਹੀਂ ਕਿਤੇ ਬਾਹਰ ਚਲ ਗਿਆ ਸੀ, ਮੈਂ ਵੇਖਿਆ ਨਹੀਂ ਉਹਦਾ।
ਹਾਂਜੀ।
ਉਹਨੂੰ ਜਿਸ ਦਿਨ ਦੇ ਅਸੀਂ ਘਰ ਆਏ ਨਾ, ਤੇ ਉਹਦੇ ਘਰ ਦੇ ਵਿੱਚੋਂ ਪਾਣੀ ਹੁਣ ਅੱਜ ਮੁੱਕਿਆ ਹੋਇਆ।
ਹੁਣ ਹਾਂਜੀ ਹਾਂਜੀ, ਕੱਲ ਸੁੱਕਿਆ ਸੀ।
ਕੱਲ ਸੁੱਕਿਆ।
ਕੱਲ ਸੁੱਕਿਆ।
ਕੱਲ ਸੁੱਕਿਆ।
ਤੇ ਉਹ ਜਿਹੜਾ ਆਪਣੇ ਸੜਕ ਦੇ ਉੱਤੇ ਮੰਜੀ ਡਾਹ ਕੇ ਨਿਆਣੇ ਲੈ ਕੇ ਬੈਠਾ ਹੁੰਦਾ, ਜਦੋਂ ਮੈਂ ਜਾਣਾ ਆਉਣਾ, ਜਦੋਂ ਵੀ ਜਾਣਾ, ਜਦੋਂ ਵੀ ਆਉਣਾ। ਤੇ ਸਿਰਫ ਸੇਵਾ ਹਟਾਈ ਆ ਜਿਹੜੇ ਆਮ ਲੋਟੂ ਟੋਲਾ।
ਹਾਂਜੀ ਹਾਂਜੀ।
ਉਹਨਾਂ ਨੇ ਸੇਵਾ ਹਟਾਈ ਹੈ, ਨਹੀਂ ਤੇ ਸੇਵਾ ਕਰਨੀ ਕੋਈ, ਮਗਰ ਕੋਈ ਵੀ ਇੰਨੀ ਵੀ ਅਜੇ ਹਟਣੀ ਨਹੀਂ। ਉਹਨਾਂ ਦੇ ਹੱਥੋਂ ਖੋਹ ਖੋਹ ਚੀਜ਼ਾਂ ਲੈਂਦੇ ਆ।
ਹਾਂਜੀ ਹਾਂਜੀ, ਖੋਹ ਕੇ ਹੀ ਲੈ ਲੈਂਦੇ, ਖੋਹ ਕੇ।
ਕਸਰ ਨਹੀਂ ਛੱਡੀ ਉਹਨਾਂ ਨੇ ਕਿਸੇ ਵੀ ਗੱਲ ਦੀ ਸੇਵਾ ਵਾਲੀ। ਤੇ ਕੱਲ ਬੈੱਡ ਕੱਢ ਕੇ ਬੈਠਾ ਸੀ ਸੜਕ ਦੇ ਉੱਤੇ ਤੇ ਟੁੱਟੇ ਸਾਰੇ, ਪਾਣੀ ਵਿੱਚ ਗਿਰਿਆ ਉਹਦੇ।
ਹਾਏ ਹਾਏ। ਡੈਡੀ ਜੀ, ਉਹਨਾਂ ਨੂੰ ਵਿਖਾਓ ਚੈਨਲ ਤੇ ਆਪਣੇ ਤੇ, ਕਿ ਜਿੰਨੇ ਹੈਲਪ ਕਰਨੀ ਹੋਊਗੀ ਨਾ, ਆਪੇ ਆਣ ਕੇ ਚਾਚਾ ਜੀ ਦੀ ਕਰ ਦੂਗਾ ਹੈਲਪ, ਹਨਾ? ਜੇ ਉਹ ਵੀਡੀਓ 'ਚ ਨਹੀਂ।
ਸਾਰੇ ਪਿੰਡ 'ਚ ਜਿਹੜਾ ਬਹੁਤਾ ਨੁਕਸਾਨ ਹੋਇਆ ਨਾ, ਉਹਨਾਂ ਦਾ ਵਲੌਗ ਬਣਾ ਦਿੰਦੇ।
ਹਾਂਜੀ। ਚਲੋ ਲੋਕਾਂ ਦਾ ਕਿਉਂਕਿ ਪਤਾ ਲੱਗ ਜਾਂਦਾ, ਇਦਾਂ ਹੁਣ ਨਹੀਂ ਪਤਾ ਲੱਗਦਾ ਨਾ, ਉਹ ਸਾਹਮਣੇ ਆਉਂਦੇ ਆ। ਚਲੋ ਜਿਹਨੂੰ ਹੈਲਪ ਦੀ ਲੋੜ ਉਹਨੂੰ ਕਰਾਂਗੇ ਆਪਾਂ।
ਅੱਜ ਬਣਾ ਦਿੰਦੇ ਵਲੌਗ।
ਹਾਂਜੀ।
ਵਲੌਗ 'ਚ ਆ ਜਾਏਗਾ।
ਹਾਂਜੀ, ਚਲੋ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ।